ਕਰੀਬ 10 ਕੁ ਦਿਨਾਂ ਤੋਂ jathedar gurdev singh kaunke ਹੋਣਾਂ ਦੇ ਕਤਲ ਬਾਰੇ ਜਿਹੜੀਆਂ ਨਿਊਜ਼ ਆ ਰਹੀਆਂ ਨੇ ਕਿ ਕਿੱਦਾਂ ਜਗਰਾਉਂ ਥਾਣੇ ਦੇ ਵਿੱਚ ਉਹਨਾਂ ਨੂੰ ਪਹਿਲਾਂ ਤਫਤੀਸ਼ ਵਾਸਤੇ ਲਿਆਂਦਾ ਗਿਆ, ਬਾਅਦ ਚੋਂ ਉਹਨਾਂ ਨੂੰ ਉੱਥੇ ਟੌਰਚਰ ਕੀਤਾ ਗਿਆ ਔਰ ਬਾਅਦ ਚੋਂ ਜਿਹੜਾ ਵਾ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਔਰ ਉਹਨਾਂ ਦੀ ਜਿਹੜੀ ਡੈੱਡ ਬਾਡੀ ਸੀਗੀ ਉਹਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। ਇਸ ਮਾਮਲੇ ਦੀ ਤਫਤੀਸ਼ ਜਿਹੜੀ ਆ ਉਹ ਸੌਂਪੀ ਗਈ ਸੀਗੀ ਬੀਪੀ ਤਿਵਾੜੀ ਹੋਣਾਂ ਨੂੰ, ਜਿਹੜੇ ਉਸ ਵੇਲੇ ਪੰਜਾਬ ਦੇ ਵਿੱਚ ਏਡੀਜੀਪੀ ਰੈਂਕ ਦੇ ਆਫੀਸਰ ਸੀਗੇ। ਉਹਨਾਂ ਨੇ ਤਫਤੀਸ਼ ਕਰਕੇ ਆਪਣੀ ਜਿਹੜੀ ਰਿਪੋਰਟ ਹੈ ਸੰਨ 99 ਦੇ ਵਿੱਚ ਸਬਮਿਟ ਕਰਾਤੀ ਸੀ ਔਰ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਉਹਨਾਂ ਨੇ ਤਫਤੀਸ਼ ਦੌਰਾਨ ਪਾਇਆ ਕਿ jathedar ਕਾਂਉਕੇ ਜਿਹੜੇ ਆ ਉਹ ਪੁਲਿਸ ਕਸਟਡੀ ਚੋਂ ਭਗੌੜੇ ਹੋ ਗਏ ਆ। ਹੁਣ ਜਿੱਥੇ ਇੱਕ ਇਸ ਕੇਸ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਗਵਾਹ ਵਜੋਂ ਹੁਣ ਵੱਖ-ਵੱਖ ਮੀਡੀਆ ਦੇ ਉੱਤੇ ਉਹ ਆਪਣੀਆਂ ਇੰਟਰਵਿਊਜ਼ ਕਰ ਰਹੇ ਆ, ਜਿਹੜੇ ਦੱਸ ਰਹੇ ਆ ਕਿ ਇਹ ਕਿਵੇਂ ਇੰਟਰੋਗੇਸ਼ਨ ਹੁੰਦੀ ਸੀ, ਕਿਵੇਂ ਉਹਨਾਂ ਨੂੰ ਗੋਲੀ ਮਾਰੀ ਗਈ, ਤਾਂ ਇਸ ਕੇਸ ਦੇ ਵਿੱਚ ਸੰਨ 2000 'ਚ, ਯਾਨੀ ਕਿ 1999 ਦੇ ਵਿੱਚ ਜਦੋਂ ਬੀਪੀ ਤਿਵਾੜੀ ਹੋਣੀ ਆਪਣੀ ਰਿਪੋਰਟ ਸਬਮਿਟ ਕਰਾ ਦਿੰਦੇ ਆ, ਸਬਮਿਟ ਦੇ ਵਿੱਚ ਉਹ ਕਨਕਲੂਡ ਇਹ ਕਰਦੇ ਆ, ਉਹ ਸਿੱਟਾ ਇਹ ਕੱਢਦੇ ਆ ਕਿ ਜਿਹੜੇ ਭਾਈ jathedar ਕਾਂਉਕੇ ਸੀਗੇ ਇਹ ਜਿਹੜੇ ਆ ਪੁਲਿਸ ਕਸਟਡੀ ਚੋਂ ਭੱਜ ਗਏ। ਸੰਨ 2000 ਦੇ ਵਿੱਚ ਇਹੀ ਬੀਪੀ ਤਿਵਾੜੀ ਹੋਣਾਂ ਤੇ ਰੇਪ ਦੇ ਜਿਹੜੇ ਆ ਉਹ ਇਲਜ਼ਾਮ ਲੱਗ ਜਾਂਦੇ ਆ। ਮਮਤਾ ਸ਼ਰਮਾ ਨਾਮ ਦੀ ਇੱਕ 19 ਸਾਲਾਂ ਦੀ ਲੜਕੀ ਜਿਹੜੀ ਆ ਉਹ 10 ਦਸੰਬਰ ਨੂੰ ਇਹਨਾਂ ਦੇ ਘਰ ਬਤੌਰ ਮੇਡ, ਯਾਨੀ ਕਿ ਕੰਮ ਕਰਨ ਵਾਲੀ ਦੇ ਰੂਪ ਵਿੱਚ ਇਹਨਾਂ ਦੇ ਘਰ ਆਉਂਦੀ ਹੈ ਔਰ 14 ਦਸੰਬਰ ਤਕਰੀਬਨ 3 ਦਿਨ ਬਾਅਦ ਉਹ ਲੜਕੀ ਬੀਪੀ ਤਿਵਾੜੀ ਹੋਣਾਂ ਤੇ ਇਹ ਇਲਜ਼ਾਮ ਲਗਾਉਂਦੀ ਹੈ ਕਿ ਇਹਨਾਂ ਨੇ ਮੇਰਾ ਸਰੀਰਕ ਸ਼ੋਸ਼ਣ ਕੀਤਾ। ਜਿਸ ਤੋਂ ਬਾਅਦ ਹਿਊਮਨ ਰਾਈਟਸ ਦੇ ਵਕੀਲ ਨਵਕਿਰਨ ਸਿੰਘ ਜਿਹੜੇ ਆ ਉਹ ਉਸ ਲੜਕੀ ਨੂੰ ਕਾਉਂਸਲ ਕਰਦੇ ਆ। ਹੁਣ ਨਵਕਿਰਨ ਸਿੰਘ ਹੋਣਾਂ ਬਾਰੇ ਇਹ ਗੱਲ ਆ ਰਹੀ ਹੈ ਕਿ ਨਵਕਿਰਨ ਸਿੰਘ ਹੋਣਾਂ ਨੇ ਜਿਹੜਾ ਉਹ ਜਾਣ ਬੁੱਝ ਕੇ ਮਮਤਾ ਸ਼ਰਮਾ ਦਾ ਕੇਸ ਲਿਆ ਕਿਉਂਕਿ ਬੀਪੀ ਤਿਵਾੜੀ ਹੋਣਾਂ ਦੀ ਇੱਕ ਰਿਪੋਰਟ ਆ ਗਈ ਸੀ। ਜਦੋਂ ਸਾਡੀ ਗੱਲ ਨਵਕਿਰਨ ਸਿੰਘ ਐਡਵੋਕੇਟ ਹੋਣਾਂ ਨਾਲ ਹੋਈ ਤਾਂ ਉਹਨਾਂ ਨੇ ਬੜਾ ਸਪਸ਼ਟ ਇਹ ਗੱਲ ਦੱਸੀ ਕਿ 1999 ਦੇ ਵਿੱਚ ਇਹ ਰਿਪੋਰਟ ਸਬਮਿਟ ਹੋ ਗਈ ਸੀ। 2000 ਦੇ ਵਿੱਚ ਇਹ ਜਿਹੜਾ ਇਨਸੀਡੈਂਟ ਹੁੰਦਾ ਬੀਪੀ ਤਿਵਾੜੀ ਤੇ ਮਮਤਾ ਸ਼ਰਮਾ ਵਾਲਾ, ਉਸ ਵਕਤ ਇਹ ਰਿਪੋਰਟ ਜਿਹੜੀ ਆ ਇਹ ਪਬਲਿਕ ਨਹੀਂ ਕੀਤੀ ਗਈ ਸੀ, ਸਾਨੂੰ ਨਹੀਂ ਪਤਾ ਸੀ। ਅਸੀਂ ਉਸ ਲੜਕੀ ਦਾ ਕੇਸ ਇਸ ਕਰਕੇ ਲਿਆ ਸੀਗਾ ਕਿਉਂਕਿ ਇੱਕ ਪਾਵਰਫੁਲ ਬੰਦੇ ਦੇ ਖਿਲਾਫ ਐਲੀਗੇਸ਼ਨ ਲਗਾਏ ਜਾ ਰਹੇ ਸੀ ਉਸ ਲੜਕੀ ਵੱਲੋਂ ਔਰ ਕੋਈ ਵੀ ਉਹਦਾ ਕੇਸ ਲੈ ਨਹੀਂ ਰਿਹਾ ਸੀ। ਉਹਨਾਂ ਨੂੰ ਲੱਗਦਾ ਸੀਗਾ ਕਿ ਇੱਕ ਪਾਵਰਫੁਲ ਬੰਦਾ ਏਡੀਜੀਪੀ ਰੈਂਕ ਦਾ ਅਧਿਕਾਰੀ ਹੈ, ਉਹਦੇ ਖਿਲਾਫ ਬੋਲਣਾ ਜਿਹੜਾ ਉਹ ਮੁਨਾਸਬ ਨਹੀਂ ਹੋਏਗਾ। ਇਸ ਕਰਕੇ ਨਵਕਿਰਨ ਸਿੰਘ ਹੋਣਾਂ ਨੇ ਇਹ ਕੇਸ ਲਿਆ। ਬਾਅਦ ਚੋਂ ਉਹ ਲੜਕੀ ਜਿਹਦਾ ਨਾਮ ਮਮਤਾ ਸ਼ਰਮਾ, ਜਿਹਦਾ ਇੱਕ ਮਾਮਾ ਜਗਜੀਤ ਸਿੰਘ ਸੰਧੂ ਨਾਮ ਦਾ ਇੱਕ ਸ਼ਖਸ ਜਿਹਨੇ ਉਹਨੂੰ ਪੇਸ਼ ਕਰਾਇਆ ਸੀਗਾ, ਮੀਡੀਆ ਸਾਹਮਣੇ ਵੀ ਇੱਕ ਜਿਹੜੀ ਪ੍ਰੈਸ ਕਾਨਫਰੰਸ ਕਰਾਈ ਗਈ ਸੀਗੀ। ਬਾਅਦ ਚੋਂ ਇਹ ਲੜਕੀ ਜਿਹੜੀ ਹੈ ਇਹ ਜਦੋਂ ਕੇਸ ਸੀਬੀਆਈ ਕੋਲ ਗਿਆ ਸੀਗਾ ਤਾਂ ਇਹ ਲੜਕੀ ਮੁੱਕਰ ਗਈ ਸੀ ਔਰ ਨਵਕਿਰਨ ਸਿੰਘ ਹੋਣਾਂ ਨੇ ਫਿਰ ਇਸ ਕੇਸ ਦੇ ਵਿੱਚ ਜਿਹੜੀ ਹੈ ਆਪਣੀ ਇੰਟਰਸਟ ਛੱਡ ਦਿੱਤਾ ਸੀ, ਆਪਣੀ ਜਿਹੜੀ ਹੈ ਸ਼ਮੂਲੀਅਤ ਘਟਾ ਲਈ ਸੀਗੀ।
ਹੁਣ ਖਬਰਾਂ ਤਾਂ ਇਹ ਵੀ ਆ ਰਹੀਆਂ ਕਿ ਲਿਖਣ ਵਾਲੇ ਇਹ ਵੀ ਲਿਖ ਰਹੇ ਆ ਕਿ ਨਵਕਿਰਨ ਸਿੰਘ ਤੇ ਨਾਲ ਉਹਨਾਂ ਦੇ ਹੋਰ ਜਿਹੜੇ ਸਾਥੀ ਸੀਗੇ, ਉਹਨਾਂ ਨੇ ਮਮਤਾ ਸ਼ਰਮਾ ਦਾ ਸਾਥ ਦਿੱਤਾ ਬੀਪੀ ਤਿਵਾੜੀ ਹੋਣਾਂ ਨੂੰ ਡੀਫੇਮ ਕਰਨ ਲਈ, ਕਿਉਂਕਿ ਬੀਪੀ ਤਿਵਾੜੀ ਹੋਣਾਂ ਨੇ ਜਥੇਦਾਰ ਕਾਂਉਕੇ ਹੋਣਾਂ ਦਾ ਜਿਹੜਾ ਕੇਸ ਹੈ ਉਹਨੂੰ ਉਜਾਗਰ ਕੀਤਾ ਸੀ। ਨਵਕਿਰਨ ਸਿੰਘ ਹੋਣਾਂ ਨਾਲ ਜਦੋਂ ਗੱਲ ਹੋਈ ਤਾਂ ਉਹ ਇਹ ਦੱਸਦੇ ਆ ਕਿ ਰਿਪੋਰਟ ਦੇ ਵਿੱਚ bhai gurdev singh kaunke ਹੋਣਾਂ ਨੂੰ ਭਗੌੜਾ ਦੱਸਿਆ ਗਿਆ, ਨਾ ਕਿ ਇਹ ਦੱਸਿਆ ਗਿਆ ਕਿ ਉਹਨਾਂ ਦੀ ਮੌਤ ਹੋ ਗਈ ਹੈ। ਔਰ ਦੂਸਰੀ ਗੱਲ ਇਹ ਕਿ ਉਸ ਵੇਲੇ ਇਹ ਰਿਪੋਰਟ ਜਿਹੜੀ ਹੈ ਜਨਤਕ ਨਹੀਂ ਕੀਤੀ ਗਈ ਸੀ, ਸਾਨੂੰ ਨਹੀਂ ਪਤਾ ਸੀ। ਔਰ ਮਮਤਾ ਸ਼ਰਮਾ ਜਦੋਂ ਬੀਪੀ ਤਿਵਾੜੀ ਹੋਣਾਂ ਦੇ ਉੱਤੇ ਇਹ ਐਲੀਗੇਸ਼ਨ ਲਾਉਂਦੀ ਹੈ ਤਾਂ ਉਸ ਵੇਲੇ ਉਸ ਲੜਕੀ ਦੀ ਕੋਈ ਬਾਂਹ ਨਹੀਂ ਫੜ ਰਿਹਾ ਸੀ। ਅਸੀਂ ਇਨਸਾਨੀਅਤ ਦੇ ਨਾਤੇ, ਹਿਊਮਨ ਰਾਈਟਸ ਦੇ ਵਕੀਲ ਨੇ, ਸੰਸਥਾ ਦੇ ਨਾਲ ਜੁੜੇ ਹੋਏ ਨੇ, ਅਸੀਂ ਉਸ ਲੜਕੀ ਦਾ ਕੇਸ ਇਸ ਕਰਕੇ ਪੁੱਟ ਅਪ ਕੀਤਾ ਸੀਗਾ ਕਿ ਇਸ ਲੜਕੀ ਨੂੰ ਇਨਸਾਫ ਮਿਲ ਸਕੇ। ਹਾਲਾਂਕਿ ਉਸ ਕੇਸ ਦੇ ਵਿੱਚ ਜਿਹੜੇ ਬੀਪੀ ਤਿਵਾੜੀ ਸੀਗੇ ਉਹ ਬਰੀ ਹੋ ਗਏ ਸੀ ਕਿਉਂਕਿ ਐਲੀਗੇਸ਼ਨਸ ਸਾਬਤ ਨਹੀਂ ਸੀ ਹੋਏ। ਔਰ ਦੂਸਰੀ ਗੱਲ ਜਿਹੜੀ, ਉਹ ਲੜਕੀ ਨੇ ਹੀ ਇਹ ਗੱਲ ਆਖ ਦਿੱਤੀ ਸੀ ਕੋਰਟ ਦੇ ਵਿੱਚ ਜਾ ਕੇ ਕਿ ਮੈਨੂੰ ਤਾਂ ਜਗਜੀਤ ਸਿੰਘ ਸੰਧੂ ਨੇ ਇਹ ਗੱਲ ਕਹੀ ਸੀਗੀ ਕਿ ਤੁਸੀਂ ਇਸ ਤਰ੍ਹਾਂ ਐਲੀਗੇਸ਼ਨਸ ਲਾਉਣੇ ਆ, ਔਰ ਇਹਦੇ ਬਦਲੇ ਉਸ ਲੜਕੀ ਨੂੰ ਪੈਸੇ ਵੀ ਦਿੱਤੇ ਗਏ ਸੀ। ਖੈਰ, ਹੁਣ ਜਿੱਥੇ 31 ਸਾਲ ਬਾਅਦ ਇਹ ਮਾਮਲਾ ਸਾਹਮਣੇ ਆਇਆ, 1992 ਦਾ ਕੇਸ ਹੈ, 2024 ਆ ਗਿਆ ਕਿ ਭਾਈ ਜਥੇਦਾਰ ਜਿਹੜੇ Gurdev Singh Kaunke ਆ ਉਹਨਾਂ ਦਾ ਜਿਹੜਾ ਬਰੂਟਲ ਮਰਡਰ ਕੀਤਾ ਗਿਆ, ਉਹਨਾਂ ਨੂੰ ਇੰਟਰੋਗੇਟ ਕੀਤਾ ਗਿਆ ਔਰ ਬਾਅਦ ਚੋਂ ਜਿਹੜਾ ਉਹਨਾਂ ਦੀ ਜਿਹੜੀ ਡੈੱਡ ਬਾਡੀ ਸੀ ਉਹਨੂੰ ਸਤਲੁਜ ਦਰਿਆ ਦੇ ਵਿੱਚ ਵਹਾ ਦਿੱਤਾ ਗਿਆ। ਹੁਣ ਬੜੇ ਸਾਰੇ ਐਂਗਲਸ ਜਿਹੜੇ ਆ ਇਸ ਕੇਸ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੇ ਆ, ਜਿੱਥੇ ਇੱਕ ਆਹ ਐਂਗਲ ਆਇਆ ਨਵਕਿਰਨ ਸਿੰਘ ਹੋਣਾਂ ਦਾ, ਐਡਵੋਕੇਟ ਨੇ ਹਿਊਮਨ ਰਾਈਟਸ ਦੇ, ਔਰ ਬਹੁਤ ਸਾਰੇ ਜਿਹੜੇ ਸਿੱਖ ਪਰਿਵਾਰਾਂ ਦੇ ਜਿਹੜੇ ਲੜਕੇ ਗੁੰਮਸ਼ੁਦਾ ਹੋਏ, ਜਿਨ੍ਹਾਂ ਦੇ ਫੇਕ ਐਨਕਾਊਂਟਰਸ ਹੋਏ, ਉਹਨਾਂ ਦੇ ਕੇਸ ਵੀ ਇਹ ਲੜਦੇ ਰਹੇ। ਔਰ ਇਹ ਇਹ ਗੱਲ ਕਹਿੰਦੇ ਆ ਕਿ ਮੈਂ ਬਤੌਰ ਵਕੀਲ ਉਸ ਮਮਤਾ ਸ਼ਰਮਾ ਦਾ ਕੇਸ ਲਿਆ ਸੀਗਾ, ਉਹ ਵੀ ਇਸ ਕਰਕੇ ਲਿਆ ਸੀਗਾ ਕਿਉਂਕਿ ਉਸ ਵੇਲੇ ਕੋਈ ਸ਼ਖਸ ਵੀ ਜਿਹੜਾ, ਕੋਈ ਐਡਵੋਕੇਟ ਜਿਹੜਾ ਉਹ ਏਡੀਜੀਪੀ ਬੀਪੀ ਤਿਵਾੜੀ ਦੇ ਖਿਲਾਫ ਖੜਾ ਹੋਣ ਨੂੰ ਤਿਆਰ ਨਹੀਂ ਸੀ।
Subscribe to One India channel and never miss an update.